ਜੇਕਰ ਵਿਭਾਗ ਨੇ ਸਮਾਂ ਰਹਿੰਦੇ ਖੱਡ ਦੀ ਸਫਾਈ ਨਾ ਕਰਵਾਈ ਤਾਂ ਬਰਸਾਤ ਦੇ ਦਿਨਾਂ ਵਿੱਚ ਹੋਵੇਗਾ ਵੱਡਾ ਨੁਕਸਾਨ: ਸਰਪੰਚ ਰਿਸ਼ੂ ਬਾਲਾ ਕਾਠਗੜ੍ਹ। ਲੋਕਾਂ ਨੇ ਪ੍ਰਸ਼ਾਸਨ ਤੋਂ ਖੱਡ ਦੀ ਸਫਾਈ ਕਰਵਾਉਣ ਦੀ ਕੀਤੀ ਅਪੀਲ। ਬਾਬਾ ਕਾਲੇ ਸ਼ਾਹ ਨੇ ਕਿਹਾ ਕਿ ਇਸ ਖੱਡ ਦੀ ਸਫਾਈ ਕਰਵਾਉਣ ਲਈ ਪ੍ਰਸ਼ਾਸਨ ਨੂੰ ਬਹੁਤ ਵਾਰ ਮਤੇ ਪਾ ਕੇ ਦਿੱਤੇ ਜਾ ਚੁੱਕੇ ਹਨ, ਪਰੰਤੂ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਹੈ। ਸਾਨੂੰ ਪੰਚਾਇਤ ਨੂੰ ਕੁਛ ਨਹੀਂ ਚਾਹੀਦਾ, ਸਗੋਂ ਇਸ ਦੀ ਸਫਾਈ ਕਰਵਾ ਕੇ ਜੋ ਵੀ ਪਾਣੀ ਦਾ ਲੰਘਦਾ ਰਸਤਾ ਬਣਾਇਆ ਜਾਵੇ ਤਾਂ ਜੋ ਆਉਣ ਵਾਲੇ ਦਿਨਾਂ 'ਚ ਕੋਈ ਨੁਕਸਾਨ ਨਾ ਹੋਵੇ।
ਹਾਂਜੀ ਸਰਪੰਚ ਸਾਹਿਬ, ਅੱਜ ਫੇਰ ਤੁਸੀਂ ਖੱਡ ਦਿਖਾਣ ਆਏ ਆ। ਕੱਲ ਤੁਹਾਡੀ ਖਬਰਾਂ ਵੀ ਅਸੀਂ ਲਾਈਆਂ ਸੀਗੀਆਂ ਕਿ ਖੱਡ ਦੀ ਸਫਾਈ ਲਈ ਤੁਸੀਂ ਕਈ ਵਾਰ ਪ੍ਰਸ਼ਾਸਨ ਨੂੰ ਦੱਸ ਚੁੱਕੇ ਆ। ਕੀ ਗੱਲ ਪ੍ਰਸ਼ਾਸਨ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ ਆ ਇਹ ਜਿਹੜੀ ਸਫਾਈ ਜਿਹੜੀ ਜ਼ਰੂਰੀ ਹੋਣੀ ਚਾਹੀਦੀ ਸੀ ਖੱਡ ਦੀ?
ਅਹ ਭਾਜੀ, ਪਹਿਲਾਂ ਤਾਂ ਅਸੀਂ ਦੇਖੋ ਛੇ ਮਹੀਨੇ ਤੋਂ ਜਦ ਦੀ ਪੰਚਾਇਤ ਬਣੀ ਆ, ਅਸੀਂ ਉਦੋਂ ਤੋਂ ਹੀ ਮਤੇ ਆਏ ਹੋਏ ਆ ਕਿ ਖੱਡ ਦੀ ਸਫਾਈ ਕਰਾਓ ਸਾਡੇ, ਪਰ ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਛੇ ਮਹੀਨੇ ਹੋ ਗਏ ਆ। ਦੇਖੋ ਤੁਸੀਂ ਖੁਦ ਵੀ ਕੈਮਰਾ ਮਾਰ ਕੇ ਦੇਖੋ ਕਿ ਕਿੰਨਾ ਇੱਥੇ ਗੰਦ ਪਿਆ ਹੋਇਆ ਵਾ, ਕੋਈ ਸਫਾਈ ਹੈ ਹੀ ਨਹੀਂ ਬਿਲਕੁਲ ਵੀ। ਅਸੀਂ ਪ੍ਰਸ਼ਾਸਨ ਨੂੰ ਕਹਿ ਕਹਿ, ਮਤਲਬ ਕਿ ਅਸੀਂ ਮਤੇ ਵੀ ਪਾ ਕੇ ਦੇਤੇ, ਮਤਲਬ ਕੁਛ ਕਾਰਵਾਈ ਨਹੀਂ ਕਰ ਰਹੇ। ਜਿੱਥੇ ਮਾਈਨਿੰਗ ਜ਼ਿਆਦਾ ਅਸੀਂ ਕੋਈ ਸਫਾਈ ਕਰਾਉਣ ਲੱਗਦੇ ਆ ਤਾਂ ਪ੍ਰਸ਼ਾਸਨ ਆ ਜਾਂਦਾ ਜੀ, ਤੁਸੀਂ ਆਹ ਨਹੀਂ ਕਰਨਾ, ਉਹ ਨਹੀਂ ਕਰ ਨਹੀਂ ਸਕਦੇ। ਜਦੋਂ ਨਜਾਇਜ਼ ਮਾਈਨਿੰਗ ਹੁੰਦੀ ਆ ਤਾਂ ਛੇ ਬੜੀ ਜਲਦੀ ਫਿਰ ਕਾਰਵਾਈ ਕਰਦੇ ਆ ਜੀ, ਮਾਈਨਿੰਗ ਕਰਵਾਉਂਦੇ ਜੇ ਕਰਵਾਉਂਦੇ। ਐਦਾਂ ਦਾ ਕੁਝ ਨਹੀਂ ਕਰ ਰਹੇ, ਸਫਾਈ ਨਹੀਂ ਕਰਦੇ।
ਤੁਸੀਂ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਸੀ, ਕੀ ਉਹਨਾਂ ਨੇ ਭਰੋਸਾ ਦਿੱਤਾ ਸੀਗਾ ਕੋਈ ਕਿ ਇਸ ਦੇ ਬਾਰੇ ਕੋਈ ਗੌਰ ਕਰੂਗੇ?
ਹਾਂਜੀ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਅਸੀਂ ਸਫਾਈ ਕਰਾਵਾਂਗੇ, ਪਰ ਅਜੇ ਤੱਕ ਕੋਈ ਸਫਾਈ ਨਹੀਂ ਹੋਈ। ਬਾਕੀ ਤੁਹਾਡੇ ਸਾਹਮਣੇ ਤੁਸੀਂ ਦਿਖਾ ਸਕਦੇ ਆ ਪਬਲਿਕ ਨੂੰ ਵੀ ਕਿ ਕੁਝ ਨਹੀਂ ਹੋ ਰਿਹਾ ਇੱਥੇ, ਕੋਈ ਸਫਾਈ ਨਹੀਂ ਹੈ।
ਅੱਗੇ ਬਰਸਾਤਾਂ ਦਾ ਮੌਸਮ ਹੈ, ਅੱਗੇ ਕੱਲ ਮੀਂਹ ਵੀ ਪਿਆ ਹੈ ਬਹੁਤ ਜ਼ਿਆਦਾ।
ਹਾਂਜੀ।
ਤੇ ਜੇਕਰ ਸਫਾਈ ਨਹੀਂ ਹੁੰਦੀ ਤਾਂ ਕੀ ਕੀ ਨੁਕਸਾਨ ਹੋ ਸਕਦਾ ਹੈ ਘਰ ਦਾ?
ਨੁਕਸਾਨ ਤਾਂ ਬਹੁਤ ਹੋਣਾ ਭਾਈ, ਦੇਖੋ ਜ- ਪਾਣੀ ਜ਼ਿਆਦਾ ਲੋਕਾਂ ਦੇ ਘਰਾਂ 'ਚ ਹੀ ਪਹੁੰਚਣਾ ਹੈ। ਪਿਛਲੀ ਵਾਰ ਵੀ ਇੱਦਾਂ ਹੋਇਆ ਸੀ, ਸਾਡੇ ਘਰਾਂ 'ਚ ਪਾਣੀ ਕਾਫੀ ਲੋਕਾਂ ਦੇ ਘਰ ਪਹੁੰਚਿਆ ਪਾਣੀ, ਤਾਂ ਬਹੁਤ ਨੁਕਸਾਨ ਹੋਇਆ ਪਬਲਿਕ ਦਾ ਵੀ, ਪਿੰਡ ਦਾ ਵੀ ਬਹੁਤ ਨੁਕਸਾਨ ਹੋ ਜਾ ਰਿਹਾ।
ਉਸ ਵੇਲੇ ਵੀ ਤੁਸੀਂ ਆਪਣੇ ਪੈਸਿਆਂ ਦੇ ਜਿਹੜਾ ਕੰਮ ਕਰਵਾਇਆ ਸੀਗਾ, ਉਧਰਲੇ ਪਾਸੇ ਬੰਨ ਲਵਾਇਆ ਸੀਗਾ? ਤੇ ਜਿਹੜੀ ਆ ਥੋੜੀ ਬਹੁਤ ਸਫਾਈ ਜਿਹੜੀ ਪਾਣੀ ਥੋੜਾ ਬਹੁਤ ਨਿਕਲਣ ਲਈ ਕੀਤਾ ਸੀਗਾ, ਇਹ ਵੀ ਆਪਣੇ ਪੈਸਿਆਂ ਦੇ ਕ- ਕੀਤਾ ਸੀਗਾ?
ਹਾਂਜੀ। ਹਾਂਜੀ। ਹਾਂਜੀ ਭਾਜੀ, ਅਸੀਂ ਆਪਣੇ ਪੈਸਿਆਂ ਤੇ ਆਪਣੇ ਖਰਚੇ ਤੇ ਹੀ ਕੀਤਾ ਸੀਗਾ ਸਾਰਾ ਕੁਝ। ਕਾਫੀ ਵਾਰ ਸਫਾਈ ਕਰਾ ਲਈ, ਆਪਣੇ ਖਰਚੇ ਤੇ ਹੀ ਕਰਵਾਈ ਆ, ਕਿਸੇ ਨੇ ਕੁਝ ਨਹੀਂ ਦਿੱਤਾ, ਅਸੀਂ ਆਪੇ ਕਰਵਾਇਆ।
ਸਰਕਾਰ ਵੱਲ ਤੇ ਕੋਈ ਨਹੀਂ ਇਹਦੇ ਵੱਲ ਧਿਆਨ ਦਿੱਤਾ ਜਾ ਰਿਹਾ?
ਨਹੀਂ ਜੀ, ਸਰਕਾਰ ਵੱਲ ਤੇ ਕੋਈ ਧਿਆਨ ਨਹੀਂ ਹੈਗਾ, ਸਰਕਾਰ ਕੁਝ ਨਹੀਂ ਕਰ ਰਹੀ। ਅਸੀਂ ਤਾਂ ਬਹੁਤ ਵਾਰੀ ਕਹਿ ਕੇ ਦੇਖ ਲਿਆ, ਮਤੇ ਪਾ ਪਾ ਕੇ ਦੇਖ ਲਿਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕੀ ਨਾਮ ਹੈ ਜੀ ਆਪਣਾ?
ਰਾਜ ਰਾਣੀ ਜੀ।
ਤੇ ਕਿਹੜੇ ਪਿੰਡ ਦੇ ਸਰਪੰਚ ਹੋ ਤੁਸੀਂ?
ਅਸੀਂ ਖੁਰਦ ਦੇ ਜੀ।
ਅੱਛਾ ਜੀ, ਤੇ ਇਹ ਜਿਹੜਾ ਸਫਾਈ ਲਈ ਕਈ ਵਾਰੀ ਤੁਸੀਂ ਮਤੇ ਵੀ ਪਾ ਚੁੱਕੇ ਆ, ਤੇ ਕੀ ਚੱਕਰ ਕੇ ਆਇਆ ਜੀ?
ਹਾਂਜੀ। ਇਹ ਸਾਡੀ ਸੁਣਵਾਈ ਨਹੀਂ ਕੀਤੀ ਗਈ ਜੀ।
ਅੱਛਾ ਜੀ।
ਅਸੀਂ ਕਿੰਨੀ ਵਾਰੀ ਮਤਾ ਪਾ ਚੁੱਕੇ ਹਾਂ, ਕਿੰਨੀ ਵਾਰੀ ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਹਾਂ ਵੀ ਇੱਥੇ ਸੜਕ ਕਰਾਇਆ ਜਾਵੇ, ਸਾਨੂੰ ਬਹੁਤ ਤੰਗੀ ਹੈ ਲੰਘਣੇ ਵੜਨੇ ਦੀ ਵੀ, ਪਾਣੀ ਆਂਦਾ ਆ, ਕਈ ਖ- ਘਰਾਂ ਨੂੰ ਵੀ ਨੁਕਸਾਨ ਹੋ ਸਕਦਾ ਆ। ਜਿੱਦਾਂ ਇਹਨਾਂ ਨੇ ਹੁਣ ਕਿਹਾ ਤੁਹਾਡੇ ਸਾਹਮਣੇ ਵੀ ਅਸੀਂ ਪੂਰਾ ਪੈਸਾ ਲਾ ਕੇ ਵੀ ਕਰਿਆ, ਜਦ ਅਸੀਂ ਕੁਝ ਕਰਨ ਲੱਗਦੇ ਆ ਤਾਂ ਸ਼ਰਾਰਤੀ ਜਿਹੜੇ ਹੈਗੇ ਉਹ ਕਰਨ ਨਹੀਂ ਦਿੰਦੇ, ਉਹ ਆ ਕੇ ਰੋਕ ਦਿੰਦੇ ਆ ਵੀ ਨਹੀਂ ਕਰਨਾ ਇਹ। ਫਿਰ ਅਸੀਂ ਕੀ ਕਰ ਸਕਦੇ ਆ? ਕੋਈ ਕੰਮ ਹੀ ਨਹੀਂ ਹੁੰਦਾ ਤਾਂ।
ਜੇ ਸਫਾਈ ਹੋ ਜਾਊਗੀ ਤੇ ਚੰਗੀ ਗੱਲ ਹੈ ਕਿ ਪਾਣੀ ਅਗਲੇ ਪਾਸੇ ਨਿਕਲਦਾ ਹੋ ਜਾਊਗਾ।
ਹਾਂਜੀ। ਹਾਂਜੀ, ਇੱਥੋਂ ਪਾ ਸਫਾਈ ਹੋਊਗੀ ਤਾਂ ਪਾਣੀ ਵੀ ਜਾਊਗਾ, ਸਾਨੂੰ ਵੀ ਥੋੜਾ ਹੋਊਗਾ, ਪਿੰਡ ਨੂੰ ਵੀ ਫਾਇਦਾ ਹੋਊਗਾ ਜੀ।
ਸਰਕਾਰੀ ਬਿਲਡਿੰਗਾਂ ਵੀ, ਜਿੱਦਾਂ ਥਾਣਾ ਹੈਗਾ, ਥਾਣੇ ਵਿੱਚ ਵੀ ਚਲੇ ਪਾਣੀ ਚਲੇ ਜਾਂਦਾ ਉੱਥੇ।
ਅਸੀਂ ਹਾਂਜੀ। ਥਾਣੇ 'ਚ ਵੀ ਪਾਣੀ ਚਲਾ ਜਾਂਦਾ ਆ, ਉਹਨਾਂ ਨੂੰ ਵੀ ਇੰਨੀ ਮੁਸੀਬਤ ਝੱਲਣੀ ਪੈਂਦੀ ਹੈਗੀ। ਇਹ ਸਾਰੀ ਗੰਦਗੀ ਵੀ ਜਾ ਵੜਦੀ ਹੈ ਜਿਹੜੀ ਇੱਥੇ ਸੜਕਾਂ ਤੇ ਪਈ ਹੈਗੀ। ਆ ਗੰਦਗੀ ਦੇ ਦੇਖੋ ਤੁਸੀਂ ਕਿੱਦਾਂ ਢੇਰ ਲੱਗੇ ਹੋਏ ਹੈਗੀ, ਕਿ ਕੋਈ ਕਿਸੇ ਪਾਸੇ ਸਫਾਈ ਦਾ ਤੁਹਾਨੂੰ ਨਜ਼ਰ ਆਉਂਦੀ ਹੈਗੀ? ਕਿੰਨੀ ਵਾਰੀ ਕਹਿ ਚੁੱਕੇ ਹਾਂ ਅਸੀਂ ਵੀ ਸਫਾਈ ਕਰਾਓ, ਸਫਾਈ ਹੋਣੀ ਚਾਹੀਦੀ ਆ, ਕੋਈ ਸਾਡੀ ਸੁਣਵਾਈ ਨਹੀਂ ਕੀਤੀ ਗਈ। ਇੰਨੀ ਵਾਰੀ ਮਤੇ ਪਾਤੇ ਅਸੀਂ।
ਹਾਂਜੀ, ਜਿਹੜੀ ਇਹ ਖੱਡ ਦੀ ਸਫਾਈ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ? ਕਈ ਵਾਰ ਤਾਂ ਇਹਦਾ ਮੁੱਦਾ ਵੀ ਚੱਕਿਆ ਹੈ ਤੇ ਜਿਹੜੀ ਆ ਬਾਰ-ਬਾਰ ਖਬਰਾਂ ਲਾਉਣ ਤੋਂ ਬਾਅਦ ਵੀ ਪ੍ਰਸ਼ਾਸਨ ਔਰ ਸਰਕਾਰ ਨਹੀਂ ਜਾਗ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਹ ਖਾਲਸਾ ਜੀ, ਮੈਂ ਆਪ ਜੀ ਨੂੰ ਪਹਿਲਾਂ ਵੀ ਪੱਤਰਕਾਰਾਂ ਨੂੰ ਬੇਨਤੀ ਕਰਕੇ ਬੁਲਾਇਆ ਸੀਗਾ। ਉਦੋਂ ਤਾਂ ਰਸਤਾ ਬਿਲਕੁਲ ਇਹ ਜਾਮ ਸੀ ਲਗਭਗ ਤੋਂ ਚਾਰ ਮਹੀਨੇ ਪਹਿਲਾਂ, ਤੇ ਆਪ ਜੀ ਚੰਗੀ ਤਰ੍ਹਾਂ ਜਾਣੂ ਹੋ, ਇਲਾਕਾ ਵੀ ਜਾਣੂ ਹੋ, ਕਿੰਨੇ ਜੱਦੋ ਜਹਿਦ ਨਾਲ ਚਲਾਇਆ। ਦੋਨੇ ਪੰਚਾਇਤਾਂ ਦੀ ਸਹਿਮਤੀ ਨਾਲ ਰਸਤਾ ਚਲਾਉਣ ਨੂੰ ਸੀਗੇ। ਕੁਝ ਲੋਕ ਸ਼ਿਕਾਇਤਾਂ ਕਰ ਕਰਕੇ ਰਸਤਾ ਵੀ ਨਹੀਂ ਸੀ ਚੱਲਣ ਦਿੰਦੇ। ਆਮ ਲੋਕ ਬਹੁਤ ਤੰਗ ਔਰ ਪਰੇਸ਼ਾਨ ਸੀ ਇਸੇ ਰਸਤੇ ਤੋਂ ਲੰਘਣ ਨੂੰ, ਤੇ ਪੰਜਾਹ ਪਿੰਡਾਂ ਨੂੰ ਰਸਤਾ ਜਾਣ ਦਾ ਇੱਕੋ ਹੀ ਸਾਧਨ ਹੈ। ਬੇਨਤੀ ਇਹੀ ਹੈ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਹੈ ਕਿ ਖੱਡ ਦੀ ਸਫਾਈ ਕਰਾਈ ਜਾਵੇ, ਕਿਉਂਕਿ ਜਦੋਂ ਹੁਣ ਬਰਸਾਤ ਆਣੀ ਹੈ, ਬਰਸਾਤ ਬਹੁਤ ਆਣੀ ਹੈ, ਪਿਛਲੀ ਵਾਰੀ ਵੀ ਆਈ ਆ। ਇਹ ਜਿਹੜਾ ਪਾਣੀ ਆ, ਦੇਖੋ ਤੁਸੀਂ ਮਾੜਾ ਜਿਹਾ ਕਾਸਾ ਜੀ ਆਉਣ ਨੂੰ ਕੈਮਰਾ ਮਾਰਿਓ, ਬਰਸਾਤ ਆ, ਜਿਹੜਾ ਪਾਣੀ ਆਣਾ ਉਹ ਚੜ੍ਹਦੇ ਪਾਸਿਓਂ ਆਣਾ, ਤੇ ਜਿਹੜਾ ਲਹਿੰਦੇ ਪਾਸੇ ਨੂੰ ਨਿਕਾਸ ਹੈ ਨਹੀਂਗਾ। ਦੇਖੋ, ਇਹ ਨਿਕਾਸ ਜਦੋਂ ਤੱਕ ਪਾਣੀ ਦਾ ਹੋਣਾ ਨਹੀਂ ਆ ਤਾਂ ਪਾਣੀ ਕਿੱਥੇ ਨੂੰ ਲੰਘੂਗਾ? ਪਾਣੀ ਬਲੌਕ ਹੋ ਜਾਣਾ, ਪਾਣੀ ਪਿੰਡ 'ਚ ਜਾਣਾ, ਪਾਣੀ ਥਾਣੇ 'ਚ ਜਾਣਾ। ਪਿੰਡ ਦਾ ਨੁਕਸਾਨ ਹੈ, ਸਰਕਾਰ ਦਾ ਨੁਕਸਾਨ ਪਹਿਲਾਂ ਵੀ ਹੋਇਆ, ਫਿਰ ਹੋ ਜਾਣਾ ਹੈ। ਅਸੀਂ ਕਹਿ ਕਹਿ ਕੇ ਥੱਕ ਗਏ ਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਸਾਡੀ ਖੱਡ ਦੀ ਸਫਾਈ ਕਰਾਈ ਜਾਵੇ, ਇਹ ਜਿਹੜਾ ਬਰਸਾਤੀ ਪਾਣੀ ਆਣਾ ਉਹਦਾ ਲੰਘਣ ਦਾ ਇੱਕ ਰਸਤਾ ਬਣਾਇਆ ਜਾਵੇ।
ਜਿੱਦਾਂ ਕੱਲ ਕਾਠਗੜ੍ਹ ਤੋਂ ਜਗਤੇਵਾਲ ਨੂੰ ਰਸਤਾ ਜਾਂਦਾ ਹੈ ਤੇ ਉੱਥੇ ਕਾਫੀ ਨੁਕਸਾਨ ਵੀ ਹੋਇਆ ਹੈ, ਗੱਡੀਆਂ ਵੀ ਕਾਫੀ ਫਸੀਆਂ ਉੱਥੇ ਤੇ ਕਈਆਂ ਦੇ ਸੱਟਾਂ ਵੀ ਲੱਗੀਆਂ ਆ।
ਉੱਥੇ ਇਹ ਮੇਰੇ ਸਾਡੇ ਮੈਂਬਰ ਪੰਚਾਇਤ ਨੇ, ਇਹ ਰਸਤਾ ਇਹ ਇਹ ਜ਼ਿਆਦਾ ਜਾਣੂ ਆ, ਇਹਨਾਂ ਨੂੰ ਵੀ ਪਤਾ ਹੈ, ਕਿਉਂਕਿ ਉਹ ਨਾਰਮਲੀ ਰਸਤਾ ਚਲਾਤਾ ਜੀ, ਚੰਗੀ ਤਰ੍ਹਾਂ ਉਹਦੀ ਰਿਪੇਅਰ ਰਸਤੇ ਦੀ ਨਹੀਂ ਕੀਤੀ ਗਈ, ਟਾਈਮ ਪਾਸ ਕੀਤਾ ਗਿਆ ਜਿਹੜੇ ਅਫਸਰ ਸਾਹਿਬਾਨ ਨੇ ਕਰਾਇਆ। ਤੇ ਹੁਣ ਉੱਥੇ ਪੰਜ ਛੇ ਗੱਡੀਆਂ ਫਸੀਆਂ, ਉਹ ਕੱਲ ਬੜੀ ਮੁਸ਼ਕਲ ਕਢਾਈਆਂ ਜੀ।
ਔਰ ਹਰ ਪਾਣੀ ਤੋਂ ਬਾਅਦ ਉਹ ਸਾ- ਆਪ ਰਸਤਾ ਬਣਾਉਣਾ ਪੈਂਦਾ। ਜਿਸ ਦਿਨ ਵੀ ਖੱਡ ਆ ਜਾਂਦੀ ਹੈ ਨਾ, ਉਹ ਆਪ ਬਣਾਉਣਾ ਪੈਂਦਾ ਸਾਨੂੰ।
ਦੋ ਸਾਲ ਹੋ ਗਏ, ਜਾਣੀ ਕਿ ਜੁਲਾਈ ਦੇ ਵਿੱਚ ਨੌਂ ਜੁਲਾਈ ਨੂੰ ਮੈਨੂੰ ਲੱਗਦਾ ਹੜ੍ਹ ਆਇਆ ਸੀ,
ਦੋ ਸਾਲ ਹੋ ਗਏ ਉਸ ਨ- ਦੋ
ਹਾਂਜੀ
ਜਿਸ ਵੇਲੇ ਟੁੱਟਿਆ ਸੀਗਾ ਇਹ।
ਸਾਲ ਤੋਂ ਏਦਾਂ ਹੀ ਹੈ।
ਜੀ ਜੀ
ਮੈਨੂੰ ਵੀ ਯਾਦ ਆ ਥੋੜਾ ਥੋੜਾ ਕਿ ਇੱਕ ਇਹ ਜਗਤਿਆਲ ਤੇ ਨਾਲ ਦੂਜਾ ਜਿਹੜਾ ਚਾਲਾਂ ਦੇ ਕੋਲ ਸੀਗਾ, ਕਿਸ਼ਨਪੁਰ, ਇੱਕ ਕਿਸ਼ਨਪੁਰ ਵਾਲਾ ਵੀ ਟੁੱਟਿਆ ਸੀਗਾ, ਆ ਵੀ ਜਿਹੜਾ ਸੀਗਾ ਇਹ ਵੀ ਸਾਰਾ ਭਰ ਗਿਆ ਸੀਗਾ।
ਤੋਂ ਕਿਸ਼ਨਪੁਰ ਨੂੰ ਜਾਂਦਾ ਜਿਹੜਾ, ਹਾਂ, ਉਹ ਘੱਟੋ ਘੱਟ ਹਾਂ ਵੀਹ ਪੱਚੀ ਕੁ ਵਾਰ ਅਸੀਂ ਉਹ ਬਣਾ ਚੁੱਕੇ ਦੋਏ ਰੈਂਪ ਤੇ ਰਸਤਾ।
ਤੇ ਸਰਕਾਰ ਨੇ ਔਰ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ।
ਸਰਕਾਰ ਕੁਛ ਨਹੀਂ ਹਜੇ ਤੱਕ।
ਕਾਸਾ ਜੀ, ਜਦੋਂ ਅਸੀਂ ਆਪਣੇ ਖਰਚੇ ਤੇ ਦੋ ਚਾਰ ਪਿੰਡ ਦੇ ਬੰਦੇ ਯੋਗਦਾਨ ਕਰ ਦਿੰਦੇ ਆ, ਅਸੀਂ ਉਸ ਖਰਚੇ ਤੇ ਵੀ ਸਫਾਈ ਕਰਾਉਣ ਲੱਗੇ ਨਾ, ਤਾਂ ਫਿਰ ਐਵੇਂ ਇੱਕ ਫੋਨ ਜਾਂਦਾ ਪ੍ਰਸ਼ਾਸਨ ਨੂੰ ਵੀ ਜੀ ਉੱਥੇ ਗਲਤ ਕੰਮ ਹੋ ਰਿਹਾ, ਪ੍ਰਸ਼ਾਸਨ ਉਦੋਂ ਰੋਕਣ ਲਈ ਆ ਜਾਂਦਾ। ਅਗਰ ਤੁਸੀਂ ਅਜ਼ਮਾਣਾ, ਮੈਂ ਹੁਣੇ ਹੀ ਅੱਧੇ ਘੰਟੇ 'ਚ ਮਸ਼ੀਨਾਂ ਲਵਾ ਦੇਣਾ, ਸਫਾਈ ਕਰਾ ਦਿੰਦੇ ਆ, ਰੇਤਾ ਐ ਨੂੰ ਚੁਕਾ ਦਿੰਦੇ ਆ, ਦੂਏ ਪਾਸੇ ਚੁਕਾ ਦਿੰਦੇ ਆ, ਦੋਨਾਂ ਬੰਨਾਂ ਤੇ ਲਵਾ ਦਿੰਦੇ ਆ। ਇਹ ਵੀ ਨਹੀਂ ਹੋਣ ਦੇਣਾ, ਇਹ ਵੀ ਨਹੀਂ ਹੋਣ ਦੇਣਾ।
ਇਹ ਵੀ ਨਹੀਂ ਹੋਣਾ। ਜੇ ਰੇਤਾ ਚੱਕ ਹੋ ਜਾਵੇ ਤਾਂ ਕੀ ਮਸਲਾ ਤਾਂ ਗੱਲ ਹੈ, ਪੰਚਾਇਤ ਨੂੰ ਪੈਸੇ ਆ ਜਾਊਗੇ ਜੀ,
ਸਾਨੂੰ ਕੋਈ ਦਿੱਕਤ ਨਹੀਂ ਹੈ ਜੀ। ਮੈਂ ਕਿਹਾ ਜੀ ਪੈਸੇ ਪੰਚਾਇਤ ਨੂੰ ਆਣ ਚਾਹੇ ਨਾ ਆਣ, ਇਹ ਇੱਥੋਂ ਚੱਕ ਲੈਣ, ਪਾਣੀ ਲੰਘਦਾ ਹੋ ਜਾਵੇ। ਸਾਡੀ ਤਾਂ ਮੈਂ ਕਿਹਾ ਸਾਡੀ ਤਾਂ ਬੇਨਤੀ ਹੈ ਸਫਾਈ ਕਰਾ ਦੇਣ।
ਚੱਕ ਕੇ ਆਪਣਾ ਲੈ ਜਾਣ ਜਿੱਥੇ ਵੀ ਲੈ ਜਾ ਸਕਦੇ, ਸਫਾਈ ਕਰਾ ਦੇਣ।
ਹਾਂ, ਸਫਾਈ ਕਰਾ ਦੇਣ, ਸਾਨੂੰ ਇਹ ਲਾਲਚ ਨਹੀਂ ਆ ਵੀ ਪੰਚਾਇਤ ਨੂੰ ਪੈਸਾ ਆਵੇ।
ਨਹੀਂ, ਪੰਚਾਇਤ ਦਾ ਜੋ ਹਿੱਸਾ ਬਣਦਾ ਆ, ਜੋ ਵੀ ਜਿਹਦਾ ਵੀ ਰਕਬਾ ਆਉਂਦਾ, ਉਹਨੂੰ ਤਾਂ ਪੈਸੇ ਮਿਲਣੇ ਚਾਹੀਦੇ ਆ।
ਚਲੋ ਦੇਖੋ ਜੀ, ਇਹ ਤਾਂ ਪ੍ਰਸ਼ਾਸਨ ਦਾ ਹੱਥ ਆ ਵੀ ਪਰ- ਪੰਚਾਇਤ ਨੂੰ ਬਣਦਾ ਹਿੱਸਾ ਦੇਣਾ ਜਾਂ ਨਹੀਂ ਦੇਣਾ। ਅਸੀਂ ਤਾਂ ਬੇਨਤੀਆਂ ਕਰ ਕਰਕੇ ਥੱਕ ਗਏ ਆ। ਬਸ ਇੱਥੋਂ ਰੇਤਾ ਸਫਾਈ ਕਰਾ ਦੇਣ, ਇਹ ਪਾਣੀ ਲੰਘਦਾ ਹੋ ਜਾਵੇ, ਸਾਨੂੰ ਕਿਸੇ ਚੀਜ਼ ਦੀ ਲਾਲਚ ਨਹੀਂ, ਨਾ ਇੱਧਰਲੀ ਪੰਚਾਇਤ ਨੂੰ ਨਾ ਉੱਧਰਲੀ ਨੂੰ, ਨਾ ਸਾਡੇ ਪਿੰਡ ਨੂੰ ਆ।
ਸਾਡੇ ਪਿੰਡ ਦਾ ਨੁਕਸਾਨ ਨਾ ਹੋਵੇ ਮੁੜ ਕੇ।
ਕੰਮ ਵੀ ਚੱਲਿਆ ਸੀਗਾ ਤਿੰਨ ਚਾਰ ਦਿਨ ਲਈ, ਕੰਮ ਵੀ ਚੱਲਿਆ ਸੀ, ਬੜੇ ਵਧੀਆ ਬੰਨ ਵੀ ਲਾਤੇ ਸੀ ਬੰਦੇ ਨੇ। ਮੁੜ ਕੇ ਮੈਂ ਲੱਗਦਾ ਤਿੰਨ ਚਾਰ ਦਿਨ ਹੀ ਕੰਮ ਚੱਲਿਆ ਸੀਗਾ,
ਬਸ ਜੀ, ਹੁਣ ਤੁਹਾਨੂੰ ਪਤਾ ਹਰ ਪਿੰਡ 'ਚ ਦੋ ਚਾਰ ਤਾਂ ਇਦਾਂ ਦੇ ਹੁੰਦੇ ਹੀ ਆ ਜੀ,
ਕੰਮੇ ਨਹੀਂ ਚੱਲਿਆ।
ਕੰਮ ਹੀ ਨਹੀਂ ਚੱਲਣ ਦਿੰਦੇ ਜੀ।